ਕੀ ਚੋਰੀ ਕੀਤਾ ਮੈਂ? ਤੁਹਾਡੀ ਮੈਂ ਕਹਿੰਦਾ ਚੋਰ ਆ ਮੈਂ? ਕੀ ਚੋਰੀ ਕੀਤਾ ਮੈਂ ਬਈ? ਪਹਿਲਾਂ ਬੋਲੋ, ਮੈਂ ਕੀ ਚੋਰੀ ਕੀਤਾ? ਬੋਲੋ, ਉਹਨੇ ਬੋਲੋ, ਮੈਂ ਕੀ ਚੋਰੀ ਕੀਤਾ? ਇਹ ਕਹਿੰਦਾ ਹਜ਼ਾਰ ਰੁਪਏ ਮਹੀਨਾ ਮੰਗਦਾ। ਮੈਂ ਕਿਹਨਾਂ ਕੋਈ ਹਜ਼ਾਰ ਰੁਪਏ ਮਹੀਨਾ ਮੰਗਿਆ? ਬੋਲੋ, ਗੱਲ ਕਰੋ, ਬੋਲੋ ਉਹਨਾਂ ਕਿਹਨਾਂ ਕੋ ਮੰਗਿਆ?
ਸਾਡੇ ਤੋਂ ਮੰਗਿਆ, ਮੈਥੋਂ ਮੰਗਿਆ।
ਤੂੰ ਆਪ ਬੱਚੇ ਦੀ ਨੂੰ ਰੱਖ, ਬੱਚੇ ਦੀ ਨੂੰ ਰੱਖ।
ਮੈਂ ਆਪਦੇ ਬੱਚਿਆਂ ਦੀ ਸਹੁੰ ਖਾ ਕੇ ਕਹਿੰਦੀ ਆ, ਸਾਡੇ ਤੋਂ ਮੰਗਿਆ ਹਜ਼ਾਰ ਰੁਪਈਆ, ਮੈਥੋਂ ਮੰਗਦਾ, ਮੰਗਦੀ ਆ, ਮੈਥੋਂ ਹਜ਼ਾਰ ਮੰਗਦਾ।
ਚੱਲ ਚੱਲ ਚੱਲ, ਚੱਕ ਲਈ, ਚੱਲ ਚੱਲ, ਠੀਕ ਆ, ਹਾਂ ਠੀਕ ਆ, ਕੋਈ ਗੱਲ ਨਹੀਂ।
ਹਾਂ, ਮੈਥੋਂ ਮੈਨੂੰ ਮੈਥੋਂ ਮੰਗਦਾ ਹਜ਼ਾਰ ਰੁਪਈਆ, ਮੈਥੋਂ ਮੰਗਦਾ।
ਆਹ ਦੇਖੋ ਜੀ, ਕੋਈ ਨਹੀਂ, ਕੋਈ ਨਹੀਂ ਮੰਗਿਆ, ਮੰਗਿਆ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਐਸਾ ਦਾਰੂ ਚੱਲਦੀ ਆ ਰਾਤ ਨੂੰ, ਦਾਰੂ ਪੀਂਦੇ ਆ ਇੱਥੇ।
ਮੈਂ ਕਹਿੰਦੀ ਆ ਹਾਂ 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 ਤੂੰ ਹੀ ਚਲਾਉਣਾ ਬਾਰਾਂ ਵਜੇ ਤੱਕ, ਤੂੰ ਹੀ ਵਿਹਲਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਸੀਂ ਤਾਂ ਚਲੇ ਜਾਂਦੇ ਆ ਛੇ ਵਜੇ ਨੂੰ, ਅਸੀਂ ਤਾਂ ਛੇ ਵਜੇ ਨੂੰ ਚਲੇ ਜਾਂਦੇ ਆ। ਦੁੱਧ ਵੈਸ਼ ਨੂੰ ਰੋਟੀ ਲੱਗੀ ਹੋਈ ਆ। ਦੱਸ ਕਿਹੜੀ ਸ਼ਰਾਬ ਚੱਲਦੀ ਪਈ ਆ? ਤੂੰ ਸਾਰੀਆਂ ਦੁਕਾਨਾਂ ਦਾ ਨਾਂ ਲੈਣਾ ਫਿਰਦਾ ਵੀ ਤੁਹਾਡੇ ਵਾਂਗੂ।
ਮੈਨੂੰ ਸਭ ਪਤਾ, ਮੈਨੂੰ ਮੈਨੂੰ ਸਭ ਪਤਾ ਮੈਨੂੰ।
ਹਾਂ, ਮੰਗਦਾ ਵਾ। ਅਸੀਂ ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਮੰਗਦਾ
ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਜਾਓ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਦੁਕਾਨ ਵਾਲੇ ਦਾ ਨਾਂ ਨਹੀਂ ਲਿਆ ਕੋਈ। ਸਾਨੂੰ ਇਹ ਕਹਿੰਦਾ ਵਾ, ਇਹ ਕਹਿੰਦਾ ਵਾ, ਕਹਿੰਦਾ ਮੇਰੇ ਨਾਲ ਰਲੇ ਹੋਏ ਆ ਦੁਕਾਨਾਂ ਵਾਲੇ।
ਮੈਂ ਤਾਂ ਕੋਈ ਨਹੀਂ ਕਿਹਾ,
ਉਹਦਾ ਕੀ ਪਹਿਲੀ ਗੱਲ, ਰਿਪੋਰਟ ਦੇ ਵਿੱਚ ਕਿਸੇ ਦਾ ਨਾਂ ਨਹੀਂ ਲਿਖਾਇਆ ਵੀਰੇ।
ਮੈਂ ਤਾਂ ਕੋਈ ਕਿਹਾ ਹੀ ਨਹੀਂ, ਮੈਂ ਤਾਂ ਇਹ ਗੱਲ ਕਹੀ ਹੋਈ ਨਹੀਂ,
ਮੇਰੀ ਤੁਹਾਡੇ ਨਾਲ ਲੜਾਈ ਹੋਈ ਨਹੀਂ ਤੁਹਾਡਾ, ਮੈਂ ਨਾਮ ਕਾਹਦੇ ਲਿਖਾਉਣਾ ਵਾ?
ਮੈਂ ਤਾਂ ਇਹ ਗੱਲ ਕਹੀ ਹੋਈ ਨਹੀਂ ਕਿਸੇ ਨੂੰ, ਮੈਂ ਤਾਂ ਗੱਲ ਕਹੀ ਹੋਈ ਨਹੀਂ ਕਿਸੇ ਨੂੰ।
ਲਿਖਾਉਣਾ ਵਾ? ਹਾਂ, ਬੱਸਾਂ ਨਾਲ ਜਾਮ ਇਹਦਾ ਲੱਗਦਾ ਵਾ, ਪਰੇਸ਼ਾਨ ਸਾਨੂੰ ਕਰਨ ਲੱਗਿਆ ਹੋਇਆ ਵਾ।
ਰੇੜੀ ਦਾ ਜਾਮ ਲਗਾਓ, ਰੇੜੀ ਰਾਹ ਦੇ ਰੇੜੀ ਖੜੀ ਆ।
ਪਹਿਲਾਂ ਚੰਗਾ ਭਲਾ ਉੱਪਰ ਸੀ, ਉੱਥੋਂ ਚਕਾਇਆ।
ਕੋਈ ਗੱਲ ਨਹੀਂ, ਕੋਈ ਨਹੀਂ,
ਨਜਾਇਜ਼ ਹੀ ਵੀਡੀਓ ਪਾਈ ਜਾਂਦਾ, ਨਜਾਇਜ਼ ਹੀ। ਉੱਪਰ ਦੀ ਵੀਆਈਪੀ ਨੰਬਰ ਰੱਖਿਆ ਹੋਇਆ, ਸਾਨੂੰ ਪਰੇਸ਼ਾਨ ਕਰਦਾ ਵਾ, ਮੈਂਟਲੀ ਹਰਾਸਮੈਂਟ ਕਰਦਾ।
ਕੋਈ ਨੀ। ਮੈਂ ਤਾਂ ਇਹਨਾਂ ਨੂੰ ਤੰਗ ਕਰਦਾ ਹੀ ਨਹੀਂ, ਮੈਂ ਤਾਂ ਪੁਲਿਸ ਵਾਲਿਆਂ ਨੂੰ ਫੋਨ ਲਾਉਣਾ, ਉਹ ਤੰਗ ਕਰਦੇ ਆ।
ਤੇ ਉਹ ਪੁਲਿਸ ਵਾਲਾ ਤੰਗ, ਤੂੰ ਪੁਲਿਸ ਵਾਲਿਆਂ ਨੂੰ ਤੰਗ ਕਰਦਾ ਵਾ।
ਹਾਂ, ਮੈਂ ਕਰਦਾ?
ਤੂੰ ਕਹਿੰਦਾ ਪੁਲਿਸ ਵਾਲੇ ਲੱਖ ਲੱਖ ਰੁਪਇਆ ਲੈਂਦੇ ਮੇਰੇ ਤੋਂ।
ਮੈਂ ਤਾਂ ਕੋਈ ਨਹੀਂ ਕਿਹਾ, ਤੂੰ ਕਹੀ ਚੱਲੋ, ਕੋਈ ਗੱਲ ਨਹੀਂ, ਕਹੀ ਚੱਲੋ।
ਤੂੰ ਕਹਿੰਦਾ ਵਾ, ਤੂੰ ਆਪ ਕਹਿ ਕੇ ਆਇਆ ਜਾ ਕੇ ਥਾਣੇ 'ਚ ਵੀ ਉਹਦੀ ਬਦਲੀ ਮੈਂ ਕਰਾਈ ਆ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਕਹੀ ਚੱਲ, ਕੋਈ ਗੱਲ ਨਹੀਂ, ਕਹੀ ਚੱਲੋ, ਕਹੀ ਚੱਲੋ, ਕਹੀ ਚੱਲੋ, ਕਹੀ ਚੱਲੋ, ਕੋਈ ਗੱਲ ਨਹੀਂ,
ਤੂੰ ਕਹਿ ਕੇ ਆਇਆ ਜਾ ਕੇ ਕੁਲਦੀਪ ਸਰ ਨੂੰ ਪੁੱਛ ਲਾ, ਜਾ ਕੇ ਕੁਲਦੀਪ ਮੁਨਸ਼ੀ ਨੂੰ ਪੁੱਛ, ਜਿਹਦੇ ਸਾਹਮਣੇ ਕਹਿ ਕੇ ਆਇਆ ਵਾ ਵੀ ਇਹਨੇ ਈਓ ਦੀ ਬਦਲੀ ਮੈਂ ਕਰਾਈ ਆ। ਲੋਕੋ ਵਾਲੇ ਥਾਣੇਦਾਰ ਦੀ ਬਦਲੀ ਤੂੰ ਕਰਾਈ ਆ।
ਕੋਈ ਗੱਲ ਨਹੀਂ।
ਸਾਰੇ ਸ਼ਹਿਰ ਦਾ ਠੇਕਾ ਤੂੰ ਹੀ ਲਿਆ।
ਮੈਂ ਹੀ ਲਿਆ, ਹਾਂ ਹਾਂ। ਜਦ ਮੇਰਾ ਪਾਵਰ ਸੀ, ਮੈਂ ਚੌਂਕ ਖਾਲੀ ਕੀਤਾ।
ਉਹ ਤੇਰੀ ਚ ਪਾਵਰ ਸਵਾਹ ਦੀ ਆ।
ਜੇ ਮੇਰਾ ਪਾਵਰ ਸੀ ਤੇ ਬੁੱਢਿਆਂ ਕੁੜੀਆਂ ਨੂੰ ਔਖਾ ਹੁੰਦਾ ਉਹ ਬਿਆਨ ਦਾ।
ਤੇ ਫਿਰ ਹੁਣ ਬੁੜੀਆਂ ਕੁੜੀਆਂ ਵਾਸਤੇ ਛੱਤ ਵੀ ਪਵਾ ਕੇ ਦਿੰਦਾ, ਫਿਰ ਪਵਾਈ ਕਾਹਦੇ ਨਹੀਂ?
ਹਾਂ, ਕੋਈ ਗੱਲ ਨਹੀਂ, ਉਹ ਕਹਿੰਦਾ ਕੋਈ ਗੱਲ ਨਹੀਂ, ਉਹ ਕਹਿੰਦਾ ਕੋਈ ਗੱਲ ਨਹੀਂ।
ਧੁੱਪੇ ਕਾਹਦੇ ਬੈਠੀਆਂ ਵਾ ਉਹ? ਇਹ ਬੱਸ ਅੱਡਾ ਵਾ ਜਿਹੜੀ ਤੂੰ ਛੱਤ ਪਵਾ ਕੇ ਦੇਣੀ ਆ?
ਚੱਲ ਬੋਲੀ ਚੱਲ, ਕੋਈ ਗੱਲ ਨਹੀਂ, ਬੋਲੀ ਚਲੋ।
ਇਹ ਬੱਸ ਅੱਡਾ ਵਾ? ਇਹ ਬੱਸ ਅੱਡਾ ਵਾ ਨਾ ਇਹ ਤੇਰਾ? ਸਾਰੇ ਸ਼ਹਿਰ ਦੇ ਐਮਐਲਏ ਆ ਤੂੰ, ਤੂੰ ਕਿਸੇ ਨੂੰ ਬਖਸ਼ ਦੇ? ਗੰਦ ਪਾਇਆ ਹੋਇਆ ਤੂੰ ਸਾਰੇ।
ਕੋਈ ਨਹੀਂ, ਕੋਈ ਨਹੀਂ। ਗੰਦ ਦਾ ਤੂੰ ਪਾਲਾ, ਗੰਦ ਦਾ ਸਾਰਾ ਚੌਂਕ ਨੇ ਪਾਲਾ, ਕੋਈ ਗੱਲ ਨਹੀਂ।
ਮੈਂ ਤਾਂ ਬੰਦੇ ਲੈ ਕੇ ਖੜਦੀ ਆ ਨਾ ਸਾਰੀਆਂ ਦੇ ਗੰਦ ਸਭ ਤੋਂ ਤੂੰ ਪਾਏ ਹੋਏ ਆ।
ਚੱਲ ਠੀਕ ਆ।
ਰੋਜੀ ਰੋਟੀ ਨਹੀਂ ਕਮਾ ਕੇ ਖਾਣ ਦਿੰਦਾ ਹੈਗਾ ਗਾ।
ਇੱਥੇ ਇੰਨੀਆਂ ਕੁੜੀਆਂ ਬੁੜੀਆਂ ਖੜਾ, ਕਿਸੇ ਨੂੰ ਪੁੱਛ ਲਓ ਵੀ ਗੰਦ ਪਾਲਾ ਮੈਂ, ਕਿਸੇ ਨੂੰ ਪੁੱਛ ਲਓ।
ਉਹ ਤੂੰ ਜਾ, ਤੂੰ ਪਹਿਲਾਂ ਕੱਢ ਕੇ ਦੇਖ।
ਕੋਈ ਨਹੀਂ, ਕੋਈ ਨਹੀਂ, ਜਾ ਤੂੰ,
ਜਾ ਤੂੰ ਜਾ ਤਾਂ ਤੈਨੂੰ ਸਾਰੀਆਂ ਬੁੜੀਆਂ ਕੁੜੀਆਂ ਜਾਣਦੀਆਂ, ਸਾਨੂੰ ਵੀ ਜਾਣਦੀਆਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ, ਜਿੱਥੇ ਮਰਜ਼ੀ ਲੈ ਆਓ, ਜਿੱਥੇ ਮਰਜ਼ੀ ਲੈ ਆਓ।
ਆਹ ਬਦਲ ਕੇ ਵਾਲੀਆਂ ਵੀਡੀਓ, ਸਾਰੀਆਂ ਵੀਡੀਓ ਪਈਆਂ, ਚੋਰ ਤੋਂ ਲੈ ਕੇ ਸਾਰੀਆਂ ਵੀਡੀਓ ਪਈਆਂ। ਜਿਹੜੀ ਜਨਾਨੀ ਨੇ ਤੇਰਾ ਆਪਦਾ ਬੰਦਾ ਮਰ ਗਿਆ ਨਾ, ਉਹਦੀ ਵੀਡੀਓ ਵੀ ਸਾਡੇ ਕੋਲੇ ਪਈ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਈ ਆ, ਪਈ ਆ, ਕੋਈ ਨਹੀਂ, ਜਿੱਥੇ ਮਰਜ਼ੀ ਜਾਓ।
ਹਾਂ, ਸਾਡੇ ਕੋਲੇ ਪਈ ਆ। ਜਿੰਨਾ ਗੰਦ ਤੂੰ ਪਾਇਆ ਨਾ, ਓਨਾ ਕਿਸੇ ਨੇ ਨਹੀਂ ਪਾਇਆ ਹੋਇਆ। ਬੱਸਾਂ ਦਾ ਮਾਲਕ ਬਣਿਆ ਫਿਰਦਾ, ਚੌਕ ਦਾ ਤੂੰ ਮਾਲਕ ਬਣਿਆ।
ਕੋਈ ਨਾ, ਕੋਈ ਨਾ,
ਬੱਸਾਂ ਦੇ ਨਾਲ ਜਾਮ ਲੱਗਦਾ, ਸਾਡੇ ਨਾਲ ਕੋਈ ਨਹੀਂ ਜਾਮ ਲੱਗਦਾ। ਠੀਕ ਹੈ ਨਾ? ਬੱਸਾਂ ਦਿਖਾ ਦਾਂਗੇ, ਸਾਡੇ ਕੋਲੇ ਵੀ ਹੈਗਾ।
ਹਾਂ ਕਰੋ, ਕੋਈ ਗੱਲ ਨਹੀਂ, ਦਿਓ ਕਿਲੋ ਦਿਓ, ਕੋਈ ਗੱਲ ਨਹੀਂ।
ਤੂੰ ਸੈਰ ਸਾਡੇ ਸਵੇਰ ਤੋਂ ਸ਼ੁਰੂ ਹੁੰਨਾ ਵਾ ਤੂੰ, ਸਾਰੀ ਦਿਹਾੜੀ ਤੂੰ ਟਿਕਣ ਨਹੀਂ ਦਿੰਦਾ ਹੈਗਾ ਕਿਸੇ ਨੂੰ।